ਸਤਿ ਸ਼੍ਰੀ ਅਕਾਲ ਦੋਸਤੋ ਅਜਿਹਾ ਇਸ ਬਜ਼ੁਰਗ ਦੀ ਜ਼ਿੰਦਗੀ ਦੇ ਵਿੱਚ ਕੀ ਘਟਿਆ ਅਜਿਹਾ ਇਸ ਬਜ਼ੁਰਗ ਨੇ ਕੀ ਕੀਤਾ ਕਿ ਜਿਸ ਦੇ ਕਰਕੇ ਵੀਰ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਸਾਰਾ ਕੁਝ ਛੱਡ ਕੇ ਪਹਿਲਾਂ ਇਸ ਬਜ਼ੁਰਗ ਨੂੰ ਬਹੁਤ ਕੁਝ ਸਮਝਾਉਣਾ ਪਿਆ ਉਸ ਨੂੰ ਕੱਲਣਾ ਲਾਉਣਾ ਪਿਆ ਹਿੰਮਤ ਦੇਣੀ ਪਈ ਹੌਸਲਾ ਦੇਣਾ ਪਿਆ ਹਾਲਾਂਕਿ ਵੀਰ ਗੁਰਪ੍ਰੀਤ ਸਿੰਘ ਹਰ ਇੱਕ ਦੇ ਲਈ ਸਮਾਂ ਕੱਢਦੇ ਨੇ ਆਪਣੇ ਸਮੇਂ ਨੂੰ ਦੂਜਿਆਂ ਦੇ ਲੇਖੇ ਲਾਇਆ ਹੋਇਆ ਹੈ ਹਰ ਇੱਕ ਉਹ ਸਕਸ ਜਿਹੜਾ ਕਿ ਦੁਨੀਆ ਵੱਲੋਂ ਦਰਕਾਰਿਆ ਹੁੰਦਾ ਹੈ ਆਪਣੇ ਵੱਲੋਂ ਦਰਕਾਰਿਆ ਹੁੰਦਾ ਹੈ ਉਸ ਦਾ ਸਹਾਰਾ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਜੋ ਕਿ ਮੁਨਕਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਸੁਪਨੇ ਆ ਦਾ ਘਰ ਉੱਥੇ ਹਰ ਇੱਕ ਅਨੁਸਾਰ ਆ ਮਿਲਦਾ ਹੈ ਪਰ ਇਸ ਬਜ਼ੁਰਗ ਦੇ ਨਾਲ ਜੋ ਕੁਝ ਹੋਇਆ ਤੁਹਾਡੇ ਵੀ ਰੌਂਗ ਟੇ ਖੜੇ ਕਰ ਦਵੇਗਾ ਸੋ ਦੇਖੋ ਇਹ ਪੂਰੀ ਵੀਡੀਓ ਬਾਕੀ ਟੀਕਾ ਲਾ ਲੈ ਜੇ ਪੈਂਦੀ ਹੈ ਜੇ ਤਾਂ ਟੀਕਾ ਘਤ ਲਓ ਕਿੰਨਾ ਟੈਨਸ਼ਨ ਦਾ ਹੱਲ ਮਰਨਾ ਕੋਈ ਹੱਲ ਪੱਜੇਉਣਾ ਬਾਈ ਮਰਨਾ ਨਹੀਂ ਕਾਇਰ ਬੰਦੇ ਮਰਦੇ ਬਾਈ ਇਹਨਾਂ ਜਿਆਦਾ ਡਿਪਰੈਸ ਹੋਇਆ ਫਿਰਦਾ ਟੈਨਸ਼ਨ ਲਈ ਫਿਰਦਾ ਕੱਲ ਬਾਈ ਨੇ ਨਹਿਰ ਚ ਛਾਲ ਮਾਰ ਅਜਿਹਾ ਕਰਨ ਨਾਲ ਤੂੰ ਮਰਨਾ ਘੱਟ ਜਨਾ ਮੈਂ ਐਜਿਟਾ ਹੈਂਡਲ ਦੇ ਗੱਲ ਸੁਣ ਮੇਰੀ ਇੱਕ ਧਿਆਨ ਨਾਲ ਜ਼ਿੰਦਗੀ ਦੇ ਵਿੱਚ ਜੇ ਕਿਤੇ ਕਮੀ ਆਉਂਦੀ ਆ ਉਹਦਾ ਹਰ ਚੀਜ਼ ਦਾ ਹੱਲ ਆ ਹਰ ਟੈਨਸ਼ਨ ਦਾ ਹੱਲ ਆ ਮਰਨਾ ਕੋਈ ਹੱਲ ਆ ਜੇ ਤੂੰ ਮਰ ਜੇਗਾ ਕੀ ਹੋ ਜਾਊਗਾ ਇਹਦਾ ਕੀ ਲੈ ਜਾਏਗਾ ਕੀ ਲੈ ਜਾਏਗਾ ਕਿਸ ਦਾ ਭਾਈ ਮੈਂ ਪੁੱਛ ਨਿੰਨੇ ਕਿ ਜਨਾਬ ਮਕੂਡੇ ਕੋਲੇ ਆਏ ਇੱਥੇ ਕਰਕੇ ਉਹ ਕਹਿੰਦਾ ਵੀ ਫੇਰ ਮਰਨ ਵਾਲੀ ਗੱਲ ਨਾ ਕਰ ਫਿਰ ਜਿਉਣ ਵਾਲੀ ਗੱਲ ਕਰਨੀ ਆ ਫਿਰ ਜੇ ਤੂੰ ਭਰਾ ਆ ਮੇਰਾ ਨਾ ਫਿਰ ਜ਼ਿੰਦਗੀ ਜਿਉਣ ਦੀ ਗੱਲ ਕਰ ਮਰਨ ਦੀ ਗੱਲ ਨਾ ਕਰ ਦੇਖ ਤੂੰ ਸਾਡਾ ਭਾਈ ਆ ਅਸੀਂ ਤੇਰੇ ਨਾਲ ਖੜੇ ਆ ਜਿਹੜੀ ਤੇਰੀ ਦਿੱਕਤ ਆ ਉਹ ਅਸੀਂ ਤੇਰੇ ਨਾਲ ਖੜ ਕੇ ਮਦਦ ਕਰਾਂਗੇ ਤੇਰੇ ਪੂਰੀ ਮਦਦ ਕਰਾਂਗੇ ਪਰ ਆਪਾਂ ਜਿਉਣਾ ਬਾਈ ਮਰਨਾ ਨਹੀਂ ਕੈਰ ਬੰਦੇ ਮਰਦੇ ਹੁੰਦੇ ਆ ਬਾਈ ਤੂੰ ਕੈਰ ਨਹਿਰ ਛਾਲ ਮਾਰਨ ਚ ਲੱਗ ਗਿਆ ਕੀ ਫਾਇਦਾ ਹੋਇਆ ਹੈ ਮੈਂ ਆਪਲੀ ਸਾਈ ਕੋਲੇ ਬੈਠੇ ਕਰਕੇ ਕਰ ਦਿੰਦੇ ਮੈਂ ਤਾਂ ਲੱਗਾ ਕਹਿੰਦੀ ਨਹਿਰ ਛਾਲ ਮਾਰੀ ਸੀ ਨੇ ਇਹ ਜਾ ਫੋਨ ਹਾਂ ਮੈਂ ਉਹ ਨਹਿਰ ਚੱਕੇ ਆਪਾਂ ਫਰੀਦ ਕੋਟਾੜੀ ਚ ਅਸਾ ਉਹ ਬੰਦ ਕੀਤੀ ਹੋਈ ਸੀ ਨਾ ਫਰੀਦ ਕੋਟਾੜੀ ਥੋੜਾ ਸੀ ਪਾਣੀ ਵਿੱਚ ਗਾ ਗਾ ਪਾਣੀ ਸੀਗਾ ਉਹਦੇ ਵਿੱਚ ਮੋਟਰਸਾਈਕਲ ਸਣੀ ਮਾਰਦਾ ਭਾਈ ਮਾ ਦਾ ਕਿਹੜਾ ਨਾਲ ਸੀ ਕਿ ਮੈਂ ਆਪ ਗਿਆ ਖੁਦ ਗਿਆ 1 ਵਜੇ ਮਾਰੀ ਐ ਮਾਰੀ ਤਾਂ ਸੀਗੀ ਨਾ ਹਾਂ ਮਾਰੀ ਕਿਹਾ ਮੋਟਰਸਾਈਕਲ ਹੁਣ ਤੂੰ ਮੇਰੀ ਗੱਲ ਮੰਨਦਾ ਤੂੰ ਇੱਥੇ ਰਹੇਗਾ ਕਿ ਨਹੀਂ ਮੈਂ ਮੈਂ ਤੂੰ ਇੱਥੇ ਰਹਿਣ ਨੂੰ ਤਿਆਰ ਹਾਂ ਮੇਰਾ ਜੀਨ ਦਾ ਕੋਈ ਹੱਦ ਹੈ ਅਸੀਂ ਤੇਰੇ ਨਾਲ ਖੜੇ ਹਾਂ ਤੇਰੀ ਪਿੰਡ ਦੇ ਵਿੱਚ ਦੁਬਾਰਾ ਠੱਕ ਬਣਾਵਾਂਗੇ ਇਹ ਵਾਦਾ ਦੇ ਦੇਣ वे तो विश्वास करके देख ले कबार और मर्दी काल निकाले और काल मोटरसाइकिल पे चार मारी एक पाजिग्गा करो मुंडा लैन उठ गया इधर फाइ इधर खड़ा छोटा आ बैठ खड़ा लैन क्या आए हैं इधर लैन के तो मोटरसाइकिल उसको चार मारी अभी सत्तासौ तक खाते हैं ठीक हर मेल आई जब करे रहे नहीं दे रहे मेरे म� ਇਹੜਾ ਪਿੰਡ ਆ ਤੇਰਾ ਲੰਡੇ ਪਿੰਡ ਰੋਡੇ ਲੰਡੇ ਪਿੰਡ ਠੀਕ ਆ ਵੈਕੁਰ ਜੀ ਕਾ ਖਾਲਸਾ ਵੈਕੁਰ ਜੀ ਕੀ ਫਤਿਹ ਜੀ ਬਾਈ ਹਰਮੇਲ ਸਿੰਘ ਅਰਦਾਸ ਕਰਿਓ ਬਾਈ ਵਾਸਤੇ ਮਹਾਰਾ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਬਾਈ ਨੂੰ ਬਾਈ ਨੂੰ ਅੱਜ ਰੋਡੇ ਲੰਡੇ ਪਿੰਡ ਆ ਲੰਡੇ ਪਿੰਡ ਆ ਮੋਗੇ ਜ਼ਿਲ੍ਹੇ ਦਾ ਉੱਥੋਂ ਲੈ ਕੇ ਆਏ ਬਾਈ ਹੁਣੀ ਉਹਦੇ ਮੰਮੀ ਆਈ ਆ ਨਾਲ ਪਾਲਕ ਔਰ ਬਾਈ ਇਹਨਾਂ ਜਿਆਦਾ ਡਿਪਰੈਸਡ ਹੋਇਆ ਫਿਰਦਾ ਟੈਨਸ਼ਨ ਲਈ ਫਿਰਦਾ ਕੱਲ ਬਾਈ ਨੇ ਨਹਿਰ ਛਾਲ ਮਾਰਤੀ ਉਹ ਤਾਂ ਭਲਾ ਹੋਵੇ ਵਾਹਿਗੁਰੂ ਕਿਰਪਾ ਕਰਨ ਉਹ ਪੰਜਾਬ ਪੁਲਿਸ ਵਾਲੇ ਉਹਨਾਂ ਦਾ ਨਾਕਾ ਲੱਗਿਆ ਸੀ ਉਹਨਾਂ ਨੇ ਕੱਢ ਲਿਆ ਵਿੱਚੋਂ ਤੇ ਪਾਣੀ ਵੀ ਘੱਟ ਸੀ ਹਜੇ ਤੇ ਬਾਈ ਨੂੰ ਮਾਰੇ ਇੰਨੀ ਹਿੰਮਤ ਬਖਸ਼ਣ ਵੀ ਬਾਈ ਉੱਠ ਕੇ ਖੜਾ ਹੋਵੇ ਤਕੜਾ ਹੋਵੇ ਤੰਦਰੁਸਤ ਹੋਵੇ ਬਾਈ ਦਾ ਇੱਕ ਬੇਟਾ ਮਢੀਲਾ ਚਾ ਉਹ ਉੱਤੇ ਫਸਿਆ ਹੋਇਆ ਵਿਚਾਰਾ ਕਾਗਜ਼ ਪੱਤਰ ਨਹੀਂ ਮਿਲ ਰਹੀਂਦੀ ਆ ਆਉਣ ਜੋਗਾ ਵੀ ਹੈ ਨਹੀਂ ਉਹ ਤੇ ਉਹਨੂੰ ਵੀ ਕਾਗਜ਼ ਪੱਤਰ ਮਿਲ ਜਾਂਦੇ ਉਹ ਆ ਕੇ ਆਪਣੇ ਬਾਪ ਨਾਲ ਖੜੇ ਸਹਾਰਾ ਬਣੇ ਇਹਦਾ ਅਸੀਂ ਬਾਈ ਦਾ ਚਿਹਰਾ ਬਲਰ ਕੀਤਾ ਐਸੇ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਇਹਦਾ ਬਾਈ ਦਾ ਚਿਹਰਾ ਦਿਖੇ ਕਿਸੇ ਹੋਰ ਪਰ ਬੜੀ ਦੁੱਖ ਦੀ ਗੱਲ ਆ ਅੱਜ ਸਮਾਜ ਦੇ ਵਿੱਚ ਐਸੇ ਅੰਧੜੇ ਹੇਲ ਤਕੜੇ ਅਤੇ ਕੱਟੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਮਾਈ ਕੀਤੀ ਆ ਬਾਈ ਡਰਾਈਵਰ ਆ ਰੱਕ ਦੇ ਉੱਤੇ ਚੋਟੀ ਦਾ ਵਧੀਆ ਡਰਾਈਵਰ ਆ ਕੋਈ ਨਸ਼ਾ ਪੱਤਾ ਨਹੀਂ ਕਰਦਾ ਤੇ ਬਸ ਇੰਨੀ ਕੀ ਜ਼ਰੂਰਤ ਆ ਵੀ ਇਹ ਵੀਰਾ ਤਕੜਾ ਹੋਵੇ ਤੰਦਰੁਸਤ ਹੋਵੇ ਅਰਦਾਸ ਕਰਿਓ ਅਰਦਾਸ ਕਰਿਓ ਹਰਮੇਲ ਸਿੰਘ ਦੇ ਵਾਸਤੇ ਹਰਮੇਲ ਸਿੰਘ ਨੂੰ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ ਚੜ੍ਹਦੀ ਕਲਾ ਬਖਸ਼ ਗੁੱਡੀ ਮਾਂ ਵਿਚਾਰੀ ਜਿਨੇ ਹੁਣ ਆਪਣੇ ਪੁੱਤ ਦਾ ਸੁੱਖ ਲੈਣਾ ਬਾਪੂ ਵੀ ਮੰਜੇ ਤੇ ਪਿਆ ਹੈ ਹਰਮੇਲ ਦਾ ਬਜ਼ੁਰਗ ਹੋ ਚੁੱਕਿਆ ਵਿਰਧ ਹੋ ਚੁੱਕਿਆ ਤੇ ਮਾਂ ਵੀ ਤੁਸੀਂ ਦੇਖਦੇ ਹੋ ਤੇ ਵਿਚਾਰੀ ਇਸ ੁੱਡੇ ਬਾਰੇ ਆਪਣੇ ਪੁੱਤ ਨੂੰ ਇੱਥੇ ਲੈ ਕੇ ਆਈ ਸਵੇਰੇ ਬੇਬੇ ਬੇਚਾਰੀ ਦੱਸੇ ਰੋ ਰੋ ਕੇ ਵੀ ਪੁੱਤੇ ਨਹਿਰ ਵੱਲ ਨੂੰ ਭੱਜ ਗਿਆ ਛਾਲ ਮਾਰਤੀ ਨਹਿਰ 'ਚ ਬੜਾ ਔਖਾ ਬਚਾਇਆ ਇਹ ਭਰਾ ਵਹਰ ਮੇਲ ਦਾ ਇਹ ਖੇਤੀਬਾੜੀ ਕਰਦਾ ਤੇ ਬਾਈ ਆਪ ਦੀ ਜ਼ਮੀਨਾਂ ਬੱਚੇ ਦੇ ਨਾਂ ਕਰਵਾਤੀ ਮਿੰਨੂ ਦਾ ਇਹ ਵਿਆਹ ਉਹਦਾ ਕਰਨ ਦੀ ਬਾਤ ਜਿਹੜੀ ਗੱਲ ਹੋਈ ਹੈ ਇਤੋਂ ਕਾਮਵਾ ਦਾ ਵਾਦਾ ਇਹਨਾਂ ਨੇ ਮੇਰੇ ਮੈਂ ਆਪਣਾ ਚਲਿਆ ਗਿਆ ਵਿਆਹ ਵਿਆਹ ਤੇ ਪਕੜਾਉਣ ਲੱਗਾ ਮੇਰੇ ਪਿੱਛੇ ਪਤਨੇ ਨੇ ਕੰਮ ਕਾਮ ਲਾਇਆ ਕੀ ਗੱਲ ਹੋਈ ਆ ਮੁੰਡੇ ਨੇ ਮੇਰੇ ਆ ਕਹਾਣੀ ਬਣ ਗਈ ਮਾਪ ਦੇ ਪਾਂਜੇ ਜਰੂਰ ਚੜਾਉਣਾ ਸੀ ਕਿਉਂਕਿ ਉਹਨੇ ਜਾਣਾ ਸੀ ਕੈਨੇਡਾ ਇੰਨੀ ਗੱਲ ਹੋਈ ਹੈ ਮੇਰੇ ਬਾਅਦ ਇਹਨਾਂ ਨੇ ਕੰਮ ਦਿਵਾਉਣਾ ਦੁਆਰੇ ਬਹੁਤ ਫਿਰੇ ਲਿਆ ਕੋਈ ਗੱਲ ਨਹੀਂ ਰਪਾਲ ਹੁਣ ਸਾਰਾ ਕੁਝ ਠੀਕ ਹੋ ਜਾਊਗਾ ਠੀਕ ਹੈ ਮੇਰੇ ਤੇ ਭਰੋਸਾ ਕਰਦਾ ਨਾ ਹਰਮੇਲ ਹਰਮੇਲ ਸੌਰੀ ਕਰੇਗਾ ਨਾ ਭਰੋਸਾ ਭਾਈ ਸਰੂਟ ਦੇ ਫੋਲ ਲਈ ਮੇਰਾ ਮੂਡ ਨਹੀਂ ਆ ਕੋਈ ਨਾ ਪੱਧਾਉਣੇ ਡਾਕਟਰ ਮੁੰਡਾ ਠੀਕ ਆ ਇਹ ਤਾਂ ਤੁਸੀਂ ਐਸਾ ਹੁੰਦਾ ਕਿ ਇਹਦੇ ਮੁੰਡੇ ਦੇ ਨਾ ਕਰਵਾਤਾ ਉਹਦਾ ਵਿਆਹ ਕਰਨ ਦੀ ਵਾਸਤਾ ਉਹ ਉਹ ਜੀ ਉਹਦਾ ਰੱਤਾ ਹੋ ਜੂਗਾ ਉਹਨੂੰ ਚੰਗਾ ਵਿਆਹ ਪਰ ਮੈਂ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ ਵੀ ਬੈਠਿਆਂ ਤੋਂ ਮੁੰਡਿਆਂ ਦੇ ਨਾ ਜ਼ਮੀਨਾ ਕਰਾ ਦੇ ਉਹ ਵੀ ਫੇਰੇ ਟਰੱਕਾ ਟੁੱਕਾ ਦੇ ਬਾਹਰ ਆ ਰਹਿਿੰਦਾ ਸੀ ਗਾਥੀ ਰਸੀਆਂ ਚੱਲੋ ਠੀਕ ਚਬਤਾ ਕੀ ਬਿਨਾ ਕਰਾ ਰਹੀ ਹੈ ਚਲੋ ਵਾਹ ਜੋ ਮਨਜ਼ੂਰ ਕੋਈ ਨਾ ਹਰ ਮੇਲ ਭਾਈ ਤੂੰ ਫਿਕਰ ਨਹੀਂ ਕਰਨਾ ਇਹ ਗੱਲ ਨਹੀਂ ਸੋਚਣੀ ਵੀ ਮੈਨੂੰ ਵੜਾਪੇ ਚ ਕੌਣ ਸੰਭੂ ਤੇਰੇ ਭਰਾ ਬੈਠੇ ਆਂ ਸੀ ਤੂੰ ਸਾਡੇ ਕੋਲ ਸੇਵਾ ਕਰਾਉਣੀ ਐ ਇੱਥੇ ਆਪ ਇਕੱਠੇ ਭਰਾ ਦੋਨੇ ਸੇਵਾ ਕਰਾਂਗੇ ਇੱਥੇ ਰਹਿਣਾ ਹੈ ਠੀਕ ਆ ਕੀ ਕਹਿੰਨਾ ਤੂੰ ਹੈ ਬਾਈ ਕੀ ਕਹਿੰਨਾ ਬਾਈ ਠੀਕ ਆ ਲਾ ਦੇ ਜਰ ਦੇ ਪੈਣ ਨਹੀਂ ਜਾਣਾ ਜਰ ਦਾ ਟੀਕਾ ਕਦ ਤੋ ਲਾਉਣਾ ਨਹੀਂ ਵੈਕਸੀਨ ਦੇ ਦਿੱਤੀ ਉਹ ਨਹੀਂ ਕਾਤੋ ਲਾਉਣਾ ਮੈਂ ਕਾਲ ਅੱਛਾ ਮੈਨੂੰ ਮੈਂ ਮੰਨ ਲੇ ਇੱਕ ਕਾਰਨ ਦੱਸ ਦੇ ਮੈਂ ਮੰਨ ਜਾਊਂਗਾ ਧੰਨਵਾਦ ਕਾਨ ਸਾਰੇ ਦਾ ਦੁਵਾਜ ਇੱਕ ਕਾਰਨ ਨਾਲ ਤੂੰ ਮਰਨਾ ਕਰ ਤੋ ਚਾਹਨਾ ਮੇਰੀ ਇੱਜ਼ਤ ਹੈ ਨਹੀਂ ਪੈਣੀ ਹੈ ਇੱਜ਼ਤ ਹੈ ਨਹੀਂ ਪੈਣੀ ਕਾਰਨ ਕੀ ਆ ਇੱਜ਼ਤ ਕਿੱਥੇ ਗਈ ਕਾਨ ਮੇਰੀ ਮੌਤ ਆ ਰਹੀ ਨਹੀਂ ਇੱਜ਼ਤ ਕਿਹਦੇ ਕਰਕੇ ਖਰਾਬ ਹੋ ਗਈ ਭਾਈਆਂ ਕਰਕੇ ਦੇਖ ਲਓ ਕੁਝ ਕਰ ਲਓ ਜਦੋਂ ਭਰਾਵਾ ਕਰਕੇ ਹੋਵੇ ਠੀਕ ਆ ਹੁਣ ਜੇ ਆਪਾਂ ਭਰਾਵਾਂ ਨਾਲ ਗੱਲ ਕਰੀਏ ਉਹਨਾਂ ਤੋਂ ਤੇਰੀ ਪਿੰਡ ਚ ਦੁਬਾਰਾ ਇੱਜ਼ਤ ਬਣ ਜਵੇ ਠੁੱਕ ਬਣ ਜਵੇ ਫਿਰ ਮੰਨਦਾ ਨਹੀਂ ਮੈਂ ਤੇਰੇ ਨਾਲ ਚੱਲੂ ਮੈਂ ਪਿੰਡ ਨਾਲ ਗੱਲ ਕਰੂੰ ਸਾਰੇ ਨਾਲ ਤੇਰੇ ਨਾਲ ਤੇਰੀ ਇੱਜ਼ਤ ਦੁਬਾਰਾ ਅਸੀਂ ਬਣਾਵਾਂਗੇ ਦੱਸ ਚਾਹਨਾ ਤੂੰ ਬਣਾਉਣੀ ਇੱਜ਼ਤ ਹੀ ਬਣਾਉਣੀ ਚਾਹਨਾ ਤੇ ਇਹ ਵਾਹਾਂ ਜਰੇ ਨਾਲ ਜੇ ਤੂੰ ਮੇਰੇ ਕੋਲੇ 1 ਸਾਲ ਸੇਵਾ ਕਰਾ ਦੇਵੇਂ ਲੋਕਾਂ ਨੂੰ ਇੱਥੇ ਪਤਾ ਲੱਗੇ ਵੀ 22 ਸੇਵਾ ਕਰਾਉਂਦਾ ਆਪਣੇ ਪਿੰਡ ਵਾਲਾ ਓਏ ਸਾਰਾ ਪਿੰਡ ਤੇਰੀ ਇੱਜ਼ਤ ਨਾ ਕਰੇ ਤਾਂ ਕਹਿ ਦੇ ਇੱਕ ਸਾਲ ਸੇਵਾ ਕਰਾ ਦੇ ਮੇਰੇ ਨਾਲ ਰਹਿ ਕੇ ਸਾਨੂੰ ਲੋੜ ਆ ਸੇਵਾ ਦੀ ਭਾਈ ਮੈਂ ਅੱਖ ਲਾ ਨਹੀਂ ਭਾਈ ਤੇਰਾ ਨਾ ਕੀਆ ਮੇਰਾ ਨਾ ਭਾਈ ਹਮੇਂ ਹਰਮੇਲ ਹੈ ਹਰਮੇਲ ਭਾਈ 1 ਸਾਲ ਹਰਮੇਲ ਸਿੰਘ ਬਾਈ ਵਾਸਤੇ ਵੀ ਕਰੀਏ ਅਰਦਾਸ ਬੇਨਤੀ ਜੀ ਵੀਰਾ ਬਹੁਤ ਜ਼ਿਆਦਾ ਡਿਪਰੈਸ ਆ ਲੈ ਵੀਰੇ ਤੇ ਪਰ ਮੇਲ ਵੀਰੇ ਪ੍ਰਸ਼ਾਅ ਸਮਝ ਕੇ ਛਕਣੀ ਹੈ ਗੋਲੀ ਠੀਕ ਆ ਗੁਰੂ ਕਾ ਲੰਗਰ ਆਹੇ ਦਵਾਈਆਂ ਦਾ ਲੰਗਰ ਲਾਉਨੇ ਆਪਾਂ ਸ਼ਗਤ ਵਾਹ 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 ਕਰੀਏ ਅਰਦਾਸ ਬੇਨਤੀ ਬਾਈ ਨੂੰ ਮਹਾਰਾਜ ਤੰਦਰੁਸਤੀ ਭਾਖਣ ਸੱਚੇ ਪਾਤਸ਼ਾਹ ਜਿਉਣ ਦੀ ਅੰਦਰੋਂ ਤਮੰਨਾ ਪੈਦਾ ਹੋਵੇ ਬਾਈ ਦੇ ਅੰਦਰੋਂ ਜ਼ਿੰਦਗੀ ਜਿਉਣ ਦਾ ਬਲਬਲਾ ਪੈਦਾ ਹੋਵੇ ਵੀਰ ਦੇ ਅੰਦਰ ਕਰੇ ਅਰਦਾਸ ਬੁਢਰਗ ਮਾਂ ਵਿਚਾਰੀ ਇਸ ਉਮਰ ਚ ਆਪਣੇ ਪੁੱਤ ਨੂੰ ਇਦਾਂ ਨਿਹਰਾ ਚ ਦੇਖਦੇ ਨਹੀਂ ਦੇਖ ਸਕਦੀ